ਕੈ ਜਨਮ ਮਰਨ ਦੁਖ ਜਾਏ। ਦਰਸ਼ਨ ਪਰਸੈ ਗੁਰੂ ਕੈ ਜਨਮ ਮਰਨ ਦੁਖ ਜਾਏ। ਵਾਹਿਗੁਰੂ ਜੀ, ਧੰਨ ਧੰਨ ਗੁਰੂ ਗਰੀਬ ਨਵਾਜ। ਸੋਰਠ ਮਹਿਲਾ ਪੰਜਵਾਂ ਪੰਚਪਦਾ। ਬਿਨਸੈ ਮੋਹੁ ਮੇਰਾ ਅਰ ਤੇਰਾ, ਬਿਨਸੈ ਅਪਨੀ ਧਾਰੀ। ਬਿਨਸੈ ਮੋਹੁ ਮੇਰਾ ਅਰ ਤੇਰਾ, ਬਿਨਸੈ ਅਪਨੀ ਧਾਰੀ। ਸੰਤੋ ਇਹਾ ਬਤਾਵੋ ਕਾਰੀ, ਜਿਤ ਹਉਮੈ ਗਰਭ ਨਿਵਾਰੀ। ਰਹਾਉ। ਸਰਬ ਭੂਤ ਪਾਰਬ੍ਰਹਮ ਕਰ ਮਾਨਿਆ, ਹੋਵਾਂ ਸਗਲ ਰੇਨਾਰੀ। ਪੇਖਿਓ ਪ੍ਰਭ ਜੀ ਅਪਨੇ ਸੰਗੈ, ਚੂਕੈ ਭੀਤ ਭ੍ਰਮਾਰੀ। ਔਖਦ ਨਾਮ ਨਿਰਮਲ ਜਲ ਅੰਮ੍ਰਿਤ, ਪਾਈਐ ਗੁਰੂ ਦੁਆਰੀ। ਕਹੁ ਨਾਨਕ ਜਿਸ ਮਸਤਕ ਲਿਖਿਆ, ਤਿਸ ਗੁਰ ਮਿਲ ਰੋਗ ਬਿਦਾਰੀ। ਕਹੁ ਨਾਨਕ ਜਿਸ ਮਸਤਕ ਲਿਖਿਆ, ਤਿਸ ਗੁਰ ਮਿਲ ਰੋਗ ਬਿਦਾਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਸਾਧ ਸੰਗਤ ਜੀ, ਸਾਹਿਬ ਗੁਰੂ ਪੰਜਵੇਂ ਪਾਤਸ਼ਾਹ ਧੰਨ ਗੁਰੂ ਅਰਜਨ ਸਾਹਿਬ ਜੀ ਦਾ ਪਵਿੱਤਰ ਬਚਨ ਸੋਰਠ ਰਾਗ ਵਿੱਚ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਛੇ ਸੌ ਸੋਲਾਂ ਪੰਨੇ ਉੱਤੇ ਅੰਕਿਤ ਹੈ। ਮੇਰੇ ਗੁਰਦੇਵ ਪਾਤਸ਼ਾਹ ਜੀ ਫਰਮਾਨ ਕਰਦੇ ਨੇ, ਬਿਨਸੈ ਮੋਹ ਮੇਰਾ ਅਰ ਤੇਰਾ, ਬਿਨਸੈ ਅਪਨੀ ਧਾਰੀ। ਮਾਲਕ ਜੀ, ਮੇਰੇ ਅੰਦਰ ਮੇਰ ਤੇਰ ਦੀ ਜਿਹੜੀ ਕਹਾਣੀ ਚੱਲ ਰਹੀ ਹੈ, ਕਹਿੰਦੇ ਨੇ ਇਹ ਗਰੀਬ ਨਵਾਜ ਪਾਤਸ਼ਾਹ ਜੀ ਕਿਸੇ ਤਰ੍ਹਾਂ ਬਿਨਸ ਜਾਏ। ਤੇ ਸਤਿਗੁਰੂ ਗਰੀਬ ਨਵਾਜ ਪਾਤਸ਼ਾਹ ਜੀ ਨੇ ਅਗਲਾ ਪਦ ਉਚਾਰਨ ਕੀਤਾ, ਕਹਿੰਦੇ ਨੇ ਸੰਤੋ ਇਹਾ ਬਤਾਵੋ ਕਾਰੀ, ਜਿਤ ਹਉਮੈ ਗਰਭ ਨਿਵਾਰੀ। ਕਿਉਂਕਿ ਇਹ ਮੇਰ ਤੇਰ ਕਿਉਂ ਚੱਲ ਰਿਹਾ ਸੀ, ਉਹਦਾ ਕਾਰਨ ਕੀ ਸੀ, ਇਹ ਮੇਰ ਤੇਰ ਦੀ ਕਹਾਣੀ ਕਿਉਂ ਚੱਲ ਰਹੀ ਸੀ? ਸਤਿਗੁਰੂ ਗਰੀਬ ਨਵਾਜ ਪਾਤਸ਼ਾਹ ਜੀ ਕਹਿੰਦੇ ਨੇ ਉਹਦਾ ਕਾਰਨ ਹੈ, ਕਹਿੰਦੇ ਨੇ ਉਹਦਾ ਕਾਰਨ ਇਹ ਸੀ, ਕਹਿੰਦੇ ਨੇ ਜਿਤ ਹਉਮੈ ਗਰਭ ਨਿਵਾਰੀ, ਕਹਿੰਦੇ ਨੇ ਮਨੁੱਖ ਆਪਣੇ ਹੰਕਾਰ ਵਿੱਚ ਤੁਰਿਆ ਫਿਰਦਾ ਸੀ।
ਮਾਲਕ ਜੀ, ਮੇਰੇ ਤੇ ਕਿਰਪਾ ਕਰੋ, ਮੈਨੂੰ ਇਹੋ ਜਿਹਾ ਕੋਈ ਕੰਮ ਦੱਸੋ, ਮੈਨੂੰ ਇਹੋ ਜਿਹੀ ਕੋਈ ਜੁਗਤ ਦੱਸੋ, ਇਹੋ ਜਿਹਾ ਕੋਈ ਤਰੀਕਾ ਦੱਸੋ। ਸੰਤੋ ਇਹਾ ਬਤਾਵੋ ਕਾਰੀ, ਇਹੋ ਜਿਹੀ ਜੁਗਤ ਦੱਸੋ, ਇਹੋ ਜਿਹਾ ਕੰਮ ਦੱਸੋ ਮੈਨੂੰ, ਕੋਈ ਕੋਈ ਐਸਾ ਢੰਗ ਦੱਸੋ। ਕਹਿੰਦੇ ਨੇ ਜਿਤ ਹਉਮੈ ਗਰਭ ਨਿਵਾਰੀ, ਜਿਹਦੇ ਨਾਲ ਮੇਰੀ ਹਉਮੈ ਜਿਹੜੀ ਹੈ ਇਹ ਦੂਰ ਹੋਵੇ, ਜਿਹੜੀ ਮੇਰ ਤੇਰ ਜਿਹੜੀ ਹੈਗੀ ਹੈ ਇਹ ਮੇਰੇ ਅੰਦਰ ਪੈਦਾ ਕਰ ਰਹੀ ਹੈ। ਇਸ ਕਰਕੇ ਸਤਿਗੁਰੂ ਜੀ ਪਾਸ ਬੇਨਤੀ ਕਰਕੇ ਅਸੀਂ ਵੀ ਇਹ ਮੰਗ ਕਰੀਏ, ਗਰੀਬ ਨਵਾਜ ਪਾਤਸ਼ਾਹ ਸਾਡੇ ਤੇ ਵੀ ਕਿਰਪਾ ਕਰੋ, ਅਸੀਂ ਵੀ ਇਸ ਤੋਂ ਬਾਹਰ ਨਿਕਲ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।